ਨਾਮਧਾਰੀ ਸੰਗਤ ਫਗਵਾੜਾ ਵੱਲੋਂ ਚੱਲ ਰਹੇ ਸਾਲਾਨਾ ਜਪ ਪ੍ਰਯੋਗ ਤੇ ਵਿਸ਼ੇਸ਼ ਰਿਪੋਰਟ। ਨਾਮਧਾਰੀ ਸੰਗਤ ਫਗਵਾੜਾ ਵੱਲੋਂ ਸਥਾਨਕ ਨਾਮਧਾਰੀ ਧਰਮਸ਼ਾਲਾ ਸੰਤ ਨਗਰ ਚਾਚੋਕੀ ਵਿਖੇ ਸਾਲਾਨਾ ਨਾਮ ਸਿਮਰਨ ਜਪ ਪ੍ਰਯੋਗ ਕੀਤਾ ਜਾ ਰਿਹਾ ਹੈ। ਇਹ ਪ੍ਰਯੋਗ ਚੌਵੀ ਅਗਸਤ ਤੋਂ ਹਰ ਰੋਜ਼ ਅੰਮ੍ਰਿਤ ਵੇਲੇ ਸਵੇਰੇ ਚਾਰ ਵਜੇ ਤੋਂ ਛੇ ਵਜੇ ਤੱਕ ਵਿਸ਼ਵ ਸ਼ਾਂਤੀ ਅਤੇ ਸਰਬੱਤ ਦੇ ਭਲੇ ਲਈ ਕੀਤਾ ਜਾਂਦਾ ਹੈ, ਜਿੱਥੇ ਹਰ ਰੋਜ਼ ਹਰ ਵਰਗ ਦੇ ਛੋਟੇ ਬੱਚੇ, ਬੀਬੀਆਂ, ਬਜ਼ੁਰਗ ਮਿਲ ਕੇ ਇਕਾਗਰਿਤ ਹੋ ਕੇ ਨਾਮ ਦਾ ਸਿਮਰਨ ਕਰਦੇ ਹਨ। ਤਕਰੀਬਨ ਇੱਕ ਸੌ ਦੇ ਲਗਭਗ ਸੰਗਤ ਹਾਜ਼ਰੀ ਭਰਦੀ ਹੈ। ਜੇਕਰ ਇਤਿਹਾਸ ਦਾ ਜ਼ਿਕਰ ਕੀਤਾ ਜਾਵੇ ਤਾਂ ਨਾਮਧਾਰੀ ਸੰਗਤ ਦੇ ਵਿਸ਼ੇਸ਼ ਬੁਲਾਰੇ ਪ੍ਰੋਫੈਸਰ ਡਾਕਟਰ ਗੁਰਦੀਪ ਸਿੰਘ ਜੀ ਨੇ ਇਸ ਜਪ ਪ੍ਰਯੋਗ ਦੀ ਇਤਿਹਾਸਿਕ ਜਾਣਕਾਰੀ ਦਿੱਤੀ, ਜੋ ਅਸੀਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ। ਇੱਥੇ ਇਹ ਦੱਸਣਾ ਚਾਹੁੰਦੇ ਹਾਂ ਕਿ ਨਾਮਧਾਰੀ ਸੰਪਰਦਾ ਸਿੱਖ ਪੰਥ ਦੀ ਹੀ ਇੱਕ ਸ਼ਾਖਾ ਹੈ, ਜਿਸ ਦੇ ਬਾਨੀ ਸਤਿਗੁਰ ਰਾਮ ਸਿੰਘ ਜੀ ਮੰਨੇ ਗਏ ਹਨ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਮੁਰਝਾਈ ਸਿੱਖੀ ਨੂੰ ਪੁਨਰ ਸੁਰਜੀਤ ਕੀਤਾ। ਉੱਥੇ ਅਧਿਆਤਮਕ ਪੱਧਰ ਦੇ ਨਾਲ-ਨਾਲ ਮਹਾਤਮਾ ਗਾਂਧੀ ਤੋਂ ਤਕਰੀਬਨ ਇੱਕ ਸੌ ਸਾਲ ਪਹਿਲਾਂ ਅੰਗਰੇਜ਼ੀ ਰਾਜ ਤੋਂ ਮੁਕਤੀ ਪ੍ਰਾਪਤ ਕਰਨ ਲਈ ਨਾ ਮਿਲਵਰਤਨ ਅਤੇ ਅਸਹਿਯੋਗ ਅੰਦੋਲਨ ਸ਼ੁਰੂ ਕੀਤਾ। ਅੰਗਰੇਜ਼ਾਂ ਦਾ ਸੰਪੂਰਨ ਬਾਈਕਾਟ ਕਰਕੇ ਉਹਨਾਂ ਨੂੰ ਭਾਰਤ ਵਿੱਚੋਂ ਕੱਢਣ ਲਈ ਸੰਤ ਖਾਲਸਾ ਫੌਜ ਤਿਆਰ ਕੀਤੀ ਅਤੇ ਆਖਿਰਕਾਰ ਭਾਰਤ ਨੇ ਅੰਗਰੇਜ਼ੀ ਰਾਜ ਤੋਂ ਮੁਕਤੀ ਪ੍ਰਾਪਤ ਕੀਤੀ। ਜਪ ਪ੍ਰਯੋਗ ਦੇ ਇਹਨਾਂ ਚਾਲੀ ਦਿਨਾਂ ਵਿੱਚ ਨਾਮਧਾਰੀ ਸੰਗਤ ਵੱਲੋਂ ਹਾਜ਼ਰਾ ਹਜੂਰ ਸਤਿਗੁਰੂ ਜੀ ਸਤਿਗੁਰ ਉਦੈ ਸਿੰਘ ਜੀ ਵੱਲੋਂ ਖਾਸ ਆਦੇਸ਼ ਹੈ ਕਿ ਚਾਲੀ ਦਿਨ ਬਹੁਤ ਘੱਟ ਬੋਲਣਾ, ਨਾਮ ਸਿਮਰਨ ਹੀ ਕਰਨਾ, ਸੁੱਚ ਸੋਧ ਦੇ ਧਾਰਨੀ ਹੋਣਾ, ਘੱਟ ਹੀ ਖਾਣਾ, ਖਾਸ ਕਰਕੇ ਬਾਜ਼ਾਰ ਦਾ ਖਾਣਾ ਖਾਣ ਦੀ ਬਿਲਕੁਲ ਮਨਾਹੀ ਹੁੰਦੀ ਹੈ। ਇਸ ਸਮਾਗਮ ਲਈ ਮੁੱਖ ਬੁਲਾਰੇ ਡਾਕਟਰ ਗੁਰਦੀਪ ਸਿੰਘ ਜੀ ਨੇ ਦੱਸਿਆ ਕਿ ਸਾਰੀ ਸੰਗਤ ਦੇ ਉਦਮ ਨਾਲ ਤੇ ਪ੍ਰਧਾਨ ਸ੍ਰੀ ਹਰਦੇਵ ਸਿੰਘ ਜੀ, ਉਪ ਪ੍ਰਧਾਨ ਸ੍ਰੀ ਜਸਪਾਲ ਸਿੰਘ ਜੀ, ਸ੍ਰੀ ਗੁਰਮਿੰਦਰ ਸਿੰਘ ਰਾਜੂ, ਖਜ਼ਾਨਚੀ ਸ੍ਰੀ ਬਲਦੇਵ ਸਿੰਘ ਚਾਨਾ ਅਤੇ ਹੋਰਨਾਂ ਸੇਵਾਦਾਰਾਂ, ਜਿਨ੍ਹਾਂ ਵਿੱਚੋਂ ਗੁਰਚਰਨ ਸਿੰਘ ਜੀ, ਇਲਾਕੇ ਦੇ ਨਾਮਵਰ ਕਵੀ ਸਰਦਾਰ ਸੋਹਣ ਸਿੰਘ ਭਿੰਡਰ, ਅਮਰੀਕ ਸਿੰਘ ਚਾਨਾ, ਵੈਦ ਗਿਆਨ ਸਿੰਘ ਫਲੋਰਾ, ਸਰਦਾਰ ਜਗਜੀਤ ਸਿੰਘ ਮੰਡੀ ਤੋਂ, ਸ੍ਰੀ ਸੌਦਾਗਰ ਸਿੰਘ ਬੈਂਕ ਵਾਲੇ, ਰਣਧੀਰ ਸਿੰਘ ਜੀ, ਗ੍ਰੰਥੀ ਨਾਮਧਾਰੀ ਧਰਮਸ਼ਾਲਾ ਪਿੰਡ ਵਿਰਕ, ਸਰਦਾਰ ਹਰਜੀਤ ਸਿੰਘ ਵਾਸਕੋ ਇੰਡਸਟਰੀ ਵਾਲਿਆਂ ਤੋਂ ਇਲਾਵਾ ਫਗਵਾੜਾ ਅਤੇ ਆਸ-ਪਾਸ ਇਲਾਕੇ ਤੋਂ ਹਰ ਰੋਜ਼ ਬਹੁਤ ਸਰਧਾ ਅਤੇ ਉੱਦਮ ਨਾਲ ਹਾਜ਼ਰੀ ਭਰਦੇ ਹਨ।
ਵੱਡੀ ਗਿਣਤੀ ਵਿੱਚ ਛੋਟੇ ਬੱਚੇ ਅਤੇ ਬੀਬੀਆਂ ਵੀ ਹਾਜ਼ਰੀ ਭਰਦੇ ਹਨ। ਨਾਮਧਾਰੀ ਸੰਪਰਦਾ ਤੇ ਮੌਜੂਦਾ ਮੁਖੀ ਸ੍ਰੀ ਸਤਿਗੁਰ ਉਦੈ ਸਿੰਘ ਜੀ ਦੇ ਹੁਕਮਾਂ ਅਤੇ ਰਹਿਨੁਮਾਈ ਵਿੱਚ ਦੇਸ਼ ਵਿਦੇਸ਼ ਵਿੱਚ ਸੈਂਕੜਿਆਂ ਥਾਵਾਂ ਤੇ ਪੂਰਾ ਅੱਸੂ ਦਾ ਮਹੀਨਾ ਨਾਮ ਸਿਮਰਨ ਜਪ ਤਪ ਸਮਾਗਮ ਕੀਤੇ ਜਾਂਦੇ ਹਨ। ਆਸਾ ਦੀ ਵਾਰ ਅਤੇ ਦੀਵਾਨ ਵੀ ਸਜਾਏ ਜਾਂਦੇ ਹਨ ਤੇ ਗੁਰਮਤਿ ਵਿਚਾਰ ਕਥਾ ਦੇ ਰੂਪ ਵਿੱਚ ਪੇਸ਼ ਕੀਤੇ ਜਾਂਦੇ ਹਨ। ਇਸ ਸਮਾਗਮ ਦੀ ਸਮਾਪਤੀ ਪੰਜ ਅਕਤੂਬਰ ਨੂੰ ਹੋਣੀ ਹੈ ਅਤੇ ਨਾਮਧਾਰੀ ਦਰਬਾਰ ਦੇ ਨਾਮਵਰ ਜਥੇਦਾਰ ਦੀਵਾਨ ਵੀ ਲਗਾਉਣਗੇ। ਆਓ ਤੁਹਾਨੂੰ ਨਾਮਧਾਰੀ ਸੰਗਤ ਫਗਵਾੜਾ ਦੇ ਵਿਸ਼ੇਸ਼ ਬੁਲਾਰੇ ਪ੍ਰੋਫੈਸਰ ਡਾਕਟਰ ਗੁਰਦੀਪ ਸਿੰਘ ਜੀ ਨੇ ਜੋ ਜਾਣਕਾਰੀ ਦਿੱਤੀ ਉਹ ਸਾਂਝੀ ਕਰਦੇ ਹਾਂ।
ਅਹ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦ ਕਰਨਾ ਚਾਹਾਂਗਾ ਸਾਡੇ ਛੋਟੇ ਵੀਰ ਜੀ, ਸਾਡੇ ਇਸ ਚੈਨਲ ਦੇ ਜ਼ਰੀਏ ਸਾਡੇ ਇਸ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਹਨ, ਪਿਊਸ਼ ਜੀ ਪਹੁੰਚੇ ਹਨ। ਮੈਂ ਇਹਨਾਂ ਦਾ ਬੜਾ ਧੰਨਵਾਦ ਕਰਦਾ। ਇਹ ਸਾਡਾ ਜਿਹੜਾ ਸਮਾਗਮ ਚੱਲ ਰਿਹਾ, ਇਹਦਾ ਨਾਮ ਨਾਮ ਸਿਮਰਨ ਜਪ ਪ੍ਰਯੋਗ ਹੈ, ਜਿਹੜਾ ਸਾਡੇ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਸ਼ੁਰੂ ਕੀਤਾ। ਚਾਲੀ ਦਿਨਾਂ ਵਾਸਤੇ ਨਾਮ ਦਾ ਸਿਮਰਨ ਉਹਨਾਂ ਨੇ ਸ਼ੁਰੂ ਕੀਤਾ ਸੀਗਾ ਨੀਲੋਂ ਨਹਿਰ ਦੇ ਕੰਢੇ ਸ੍ਰੀ ਭੈਣੀ ਸਾਹਿਬ ਦੇ ਲਾਗੇ। ਉਸ ਤੋਂ ਬਾਅਦ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਮਾਈਆਂ ਬੀਬੀਆਂ ਤੇ ਵੀ ਕਿਰਪਾ ਕੀਤੀ, ਉਹਨਾਂ ਨੂੰ ਵੀ ਨਾਮ ਸਿਮਰਨ ਜਪ ਪ੍ਰਯੋਗ ਦੇ ਵਿੱਚ ਲਾਇਆ। ਇਹ ਸਾਰਾ ਜਪ ਪ੍ਰਯੋਗ ਜੋ ਹੈ, ਇਹ ਵਿਸ਼ਵ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਹਰ ਸਾਲ ਜਗ੍ਹਾ ਜਗ੍ਹਾ ਤੇ ਵਿਸ਼ਵ ਦੇ ਹਰ ਕੋਨੇ ਦੇ ਉੱਤੇ ਕੀਤਾ ਜਾਂਦਾ। ਇਹਨਾਂ ਦਿਨਾਂ ਚਾਲੀ ਦਿਨਾਂ ਦੇ ਵਿੱਚ ਸਾਰੇ ਨਾਮਧਾਰੀ ਸੱਜਣ, ਬੀਬੀਆਂ, ਬੱਚੇ, ਬਜ਼ੁਰਗ ਜਿੰਨੇ ਵੀ ਹੈ, ਉਹ ਇਕੱਤਰਿਤ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਹਾਜ਼ਰੀ ਭਰਦੇ ਹਨ। ਅੰਮ੍ਰਿਤ ਵੇਲੇ ਸਣੇ ਕੇਸੀ ਇਸ਼ਨਾਨ ਕਰਕੇ ਹਾਜ਼ਰੀ ਭਰਦੇ ਹਨ। ਇਹਨਾਂ ਪੂਰੇ ਸਮਾਗਮ ਦੇ ਦੌਰਾਨ ਪੂਰੇ ਚਾਲੀ ਦਿਨ ਵਾਸਤੇ ਨਾਮ ਸਿਮਰਨ ਕੀਤਾ ਜਾਂਦਾ ਹੈ। ਬਹੁਤ ਘੱਟ ਬੋਲਿਆ ਜਾਂਦਾ ਹੈ, ਬਹੁਤ ਘੱਟ ਖਾਇਆ ਜਾਂਦਾ ਹੈ ਔਰ ਬਹੁਤ ਘੱਟ ਸੋਇਆ ਜਾਂਦਾ ਹੈ। ਉਹ ਗੁਰਬਾਣੀ ਦੀ ਉਸ ਤੁਕ ਨੂੰ ਸਫਲ ਕਰਦੇ ਹਨ ਜਿਹਦੇ ਬਾਰੇ ਸਤਿਗੁਰਾਂ ਨੇ ਇਹ ਲਿਖਿਆ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਡੇ ਜੀਵਨ ਦਾ ਆਧਾਰ ਜਿਹੜਾ ਹੈ ਉਹ ਨਾਮ ਸਿਮਰਨ ਹੈ। ਇਹ ਵਿਸ਼ਵ ਸ਼ਾਂਤੀ ਵਾਸਤੇ, ਸਰਬੱਤ ਦੇ ਭਲੇ ਵਾਸਤੇ ਹਰ ਰੋਜ਼ ਅਰਦਾਸ ਕੀਤੀ ਜਾਂਦੀ ਹੈ। ਸੋ ਮੈਂ ਇਹ ਦੱਸਣਾ ਚਾਹਾਂਗਾ ਕਿ ਤਕਰੀਬਨ ਵਿਸ਼ਵ ਦੇ ਹਰ ਕੋਨੇ ਦੇ ਉੱਤੇ, ਲੁਧਿਆਣਾ, ਫਗਵਾੜਾ, ਜਲੰਧਰ, ਹੋਰ ਵਿਸ਼ਵ ਦੇ ਕੋਨੇ-ਕੋਨੇ ਦੇ ਉੱਤੇ, ਇੰਗਲੈਂਡ, ਅਮਰੀਕਾ, ਕੈਨੇਡਾ, ਬਹੁਤ ਜਗ੍ਹਾ ਦੇ ਉੱਤੇ ਇਹ ਜਪ ਪ੍ਰਯੋਗ ਕੀਤਾ ਜਾਂਦਾ ਹੈ। ਜਪ ਪ੍ਰਯੋਗ ਦਾ ਮਤਲਬ ਇਹ ਹੈ ਕਿ ਇੱਕ ਤਰ੍ਹਾਂ ਨਾਲ ਐਕਸਪੈਰੀਮੈਂਟ ਕੀਤਾ ਜਾਂਦਾ ਸਾਡੀ ਲਾਈਫ ਦੇ ਉੱਤੇ, ਇਹ ਇੱਕ ਤਜਰਬਾ ਕੀਤਾ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਮੌਸਮ ਬਹੁਤ ਵਧੀਆ ਵੀ ਹੋ ਜਾਂਦਾ ਹੈ ਤੇ ਇੱਕ ਤਰ੍ਹਾਂ ਦੇ ਨਾਲ ਨਾ ਬਹੁਤੀ ਸਰਦੀ ਨਾ ਬਹੁਤੀ ਗਰਮੀ ਹੁੰਦੀ ਹੈ ਤੇ ਜਦੋਂ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਤਿਗੁਰੂ ਜੀ ਦੇ ਚਰਨਾਂ ਦਾ ਓਟ ਆਸਰਾ ਲੈਂਦੇ ਹਾਂ, ਸਰਬੱਤ ਦੇ ਭਲੇ ਵਾਸਤੇ ਅਰਦਾਸ ਵੀ ਕਰਦੇ ਹਾਂ, ਇਹ ਇੱਕ ਤਰ੍ਹਾਂ ਨਾਲ ਸਾਡਾ ਤਜਰਬਾ ਹੋ ਜਾਂਦਾ। ਤੇ ਇਹਨਾਂ ਦਿਨਾਂ ਦੇ ਵਿੱਚ ਪੂਰੀ ਸੁੱਚ ਸੋਧ ਸੰਜਮ ਦਾ ਧਿਆਨ ਰੱਖਿਆ ਜਾਂਦਾ ਹੈ। ਬਾਜ਼ਾਰ ਦਾ ਖਾਣਾ ਸਾਰਿਆਂ ਨੂੰ ਪਤਾ ਕਿ ਉਹ ਸਾਡੀ ਸਿਹਤ ਵਾਸਤੇ ਬੜਾ ਨੁਕਸਾਨ ਹੁੰਦਾ ਹੈ ਤੇ ਸਾਡੇ ਸਤਿਗੁਰੂ ਜੀ ਵੱਲੋਂ ਇਹ ਹੁਕਮ ਹੁੰਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਾਜ਼ਾਰ ਦਾ ਨਹੀਂ ਖਾਣਾ, ਅੰਮ੍ਰਿਤ ਵੇਲੇ ਜਾਗਣਾ ਔਰ ਰਾਤ ਨੂੰ ਜਲਦੀ ਸੌਣਾ। ਤੋ ਇਸ ਕਰਕੇ ਸਾਡੇ ਇੱਥੇ ਫਗਵਾੜੇ ਦੀ ਸੰਗਤ ਜਿਹੜੀ ਹੈ, ਸਾਡੇ ਬਹੁਤ ਸਾਰੇ ਜਿੰਨੇ ਵੀ ਸਾਡੇ ਪ੍ਰਧਾਨ ਜੀ ਹਨ, ਜਿੰਨੇ ਵੀ ਸਹਿਯੋਗੀ ਸੱਜਣ ਹਨ, ਪ੍ਰਬੰਧਕ ਹਨ, ਇਹ ਪੂਰੀ ਕਮੇਟੀ ਵੱਲੋਂ ਇਹ ਇੰਤਜ਼ਾਮ ਕੀਤਾ ਜਾਂਦਾ। ਸਵੇਰੇ ਅੰਮ੍ਰਿਤ ਵੇਲੇ ਇੱਥੇ ਸਾਰੀ ਸੰਗਤ ਹਾਜ਼ਰੀ ਭਰਦੀ ਹੈ। ਔਰ ਇਹਨਾਂ ਦਿਨਾਂ ਦੇ ਵਿੱਚ ਤਾਂ ਆਪ ਸਭ ਜਾਣਦੇ ਹੋ ਕਿ ਕੁਦਰਤ ਦੀ ਬੜੀ ਕਰੋਪੀ ਚੱਲ ਰਹੀ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਹੜ੍ਹ ਵਾਲਾ ਜਿਹੜਾ ਹੈਗਾ ਉਹ ਸੀਨ ਬਣਿਆ ਰਹਿੰਦਾ ਤੇ ਉਹਨਾਂ ਦਿਨਾਂ ਦੇ ਵਿੱਚ ਵੀ ਸਤਿਗੁਰੂ ਜੀ ਦੀ ਉਸ ਤੁਕ ਨੂੰ ਸੰਪੂਰਨ ਕਰਦੇ ਹਨ ਜਿਹੜਾ ਲਿਖਿਆ ਹੈ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਸੋ ਇਸ ਤੁਕ ਨੂੰ ਸਫਲ ਕਰਦੇ ਹਾਂ ਬੱਚਿਆਂ ਦੇ ਵਿੱਚ, ਛੋਟੇ ਛੋਟੇ ਬੱਚਿਆਂ ਦੇ ਵਿੱਚ। ਇੱਥੇ ਮੈਂ ਇਹ ਦੇਖਦਾ ਕਿ ਇੱਥੇ ਛੇ ਛੇ ਮਹੀਨੇ ਦੇ ਬੱਚੇ, ਬੱਚੀਆਂ, ਉਹਨਾਂ ਦੇ ਮਾਂ ਪਿਓ ਬੱਚਿਆਂ ਨੂੰ ਅੰਮ੍ਰਿਤ ਵੇਲੇ ਸਣੇ ਕੇਸੀ ਇਸ਼ਨਾਨ ਕਰਵਾ ਕੇ ਇੱਥੇ ਹਾਜ਼ਰੀ ਭਰਦੇ ਹਨ। ਸੋ ਮੈਂ ਇਹ ਬੇਨਤੀ ਕਰਦਾ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਜਿੱਥੇ ਵੀ ਸਾਡੇ ਇਹ ਸਮਾਗਮ ਹੁੰਦੇ ਹਨ ਜਪ ਪ੍ਰਯੋਗ ਨਾਮ ਸਿਮਰਨ ਦੇ, ਤੇ ਸਤਿਗੁਰੂ ਜੀ ਕਿਰਪਾ ਕਰਨ। ਇਹ ਸਾਡੀ ਸਾਰਿਆਂ ਦੀ ਅਰਦਾਸ ਹੁੰਦੀ ਹੈ ਰੋਜ਼, ਜਿਹਦੇ ਵਿੱਚ ਸਰਬੱਤ ਦੇ ਭਲੇ ਵਾਸਤੇ ਔਰ ਅਰਦਾਸ ਕੀਤੀ ਜਾਂਦੀ ਹੈ ਤਾਂ ਕਿ ਦੁਨੀਆ ਦੇ ਉੱਤੇ ਹਮੇਸ਼ਾ ਸੁੱਖ ਵਸੇ, ਸੁਖੀ ਵਸਣ ਸਾਰੇ। ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਵੀਰ ਜੀ ਦਾ ਬੜਾ ਧੰਨਵਾਦ ਕਰਦਾ, ਇਹ ਸਾਡੇ ਕੋਲ ਆ ਕੇ ਇਹ ਸਾਡੇ ਸਮਾਗਮ ਦੀ ਰਿਪੋਰਟ ਲਈ ਇਹਨਾਂ ਨੇ। ਤੇ ਮੈਂ ਇਹ ਬੇਨਤੀ ਕਰਨਾ ਚਾਹਾਂਗਾ, ਸਤਿਗੁਰੂ ਜੀ ਦਾ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਜਿੱਥੇ ਵੀ ਹੈ ਸਾਨੂੰ ਸਤਿਗੁਰੂ ਜੀ ਦੇ ਹੁਕਮ ਦੇ ਵਿੱਚ ਰਹਿ ਕੇ ਨਾਮ ਸਿਮਰਨ ਕਰਨਾ ਚਾਹੀਦਾ, ਆਪਣੇ ਜੀਵਨ ਦਾ ਉਧਾਰ ਕਰਨਾ ਚਾਹੀਦਾ, ਜਿਹਦੇ ਨਾਲ ਸਾਡਾ ਵੀ ਭਲਾ ਹੋਵੇ, ਪੂਰੀ ਕਾਇਨਾਤ ਦਾ ਭਲਾ ਹੋਵੇ। ਸਤਿ ਸ੍ਰੀ ਅਕਾਲ। ਮੇਰੇ ਨਾਲ ਸਹਿਯੋਗੀ ਸਾਡੇ ਕਮੇਟੀ ਦੇ ਮੈਂਬਰ ਹਨ ਤੇ ਉਹਨਾਂ ਦੇ ਵਿੱਚੋਂ ਸਾਡੇ ਭਿੰਡਰ ਸਿੰਘ ਜੀ, ਸੋਹਣ ਸਿੰਘ ਜੀ ਭਿੰਡਰ, ਕੁਝ ਦੋ ਸ਼ਬਦ ਬੋਲਣਾ ਚਾਹੁੰਦੇ ਆ। ਸਤਿ ਸ੍ਰੀ ਅਕਾਲ। ਮੈਂ ਇਹ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਜਪ ਪ੍ਰਯੋਗ, ਨਾਮ ਸਿਮਰਨ ਜਪ ਪ੍ਰਯੋਗ ਸਰਬੱਤ ਦੇ ਭਲੇ ਲਈ ਔਰ ਮਨੁੱਖਤਾ ਦੇ ਉਧਾਰ ਵਾਸਤੇ ਸ਼ੁਰੂ ਕੀਤਾ, ਜਿਹਨੂੰ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਵੱਡੇ ਪੱਧਰ ਦੇ ਉੱਤੇ, ਵਿਸ਼ਵ ਪੱਧਰ ਦੇ ਉੱਤੇ ਇਸ ਨਾਲ ਸੰਗਤ ਨੂੰ ਆਪਣੇ ਨਾਲ ਜੋੜਿਆ। ਅੱਜ ਕੱਲ ਸਾਡੇ ਹਾਜ਼ਰਾ ਹਜ਼ੂਰ ਸਤਿਗੁਰੂ ਸ੍ਰੀ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਜੀ ਆਪਣੀ ਰਹਿਨੁਮਾਈ ਦੇ ਹੇਠ ਵਿਸ਼ਵ ਦੇ ਹਰ ਇੱਕ ਕੋਨੇ ਤੇ ਜਾ ਕੇ ਆਪ ਅ, ਪ੍ਰਯੋਗ ਦੇ ਵਿੱਚ ਦਰਸ਼ਨ ਵੀ ਦਿੰਦੇ ਹਨ ਤੇ ਸੰਗਤਾਂ ਨੂੰ ਨਿਵਾਜਦੇ ਹਨ, ਸੱਚ ਦਾ ਉਪਦੇਸ਼ ਵੀ ਦਿੰਦੇ ਹਨ। ਤੇ ਮੈਂ ਇਹ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ, ਇੱਥੇ ਕੋਈ ਧਰਮ ਦਾ, ਕੋਈ ਮਜ਼ਹਬ ਦਾ, ਕੋਈ ਜਾਤ ਪਾਤ ਦਾ ਕੋਈ ਇੱਥੇ ਵਿਤਕਰਾ ਨਹੀਂ ਔਰ ਹਰ ਇੱਕ ਤਰ੍ਹਾਂ ਕਿਸੇ ਵੀ ਸੰਪਰਦਾ ਦੇ ਨਾਲ ਸੰਬੰਧਿਤ ਜੋ ਵੀ ਅਹ, ਮਾਈ ਭਾਈ ਹੈ, ਉਹ ਇੱਥੇ ਆ ਕੇ ਆਪਣਾ ਆਪਣਾ ਨਾਮ ਦਾ ਸਿਮਰਨ ਕਰਦੇ ਹਨ ਤੇ ਆਪਣੇ ਜੀਵਨ ਦਾ ਸਫਲ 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 ਕਰਦੇ ਹਨ। ਸੋ ਸਤਿ ਸ੍ਰੀ ਅਕਾਲ।
ਅੱਜ ਪੂਰੇ ਸੰਸਾਰ ਵਿੱਚ ਚਾਲੀ ਦਿਨਾਂ ਦਾ ਜਿਹੜਾ ਜਪ ਪ੍ਰਯੋਗ ਸਤਿਗੁਰੂ ਜੀ ਵੱਲੋਂ ਹੁਕਮ ਕਰਕੇ ਚਲਾਇਆ ਜਾ ਰਿਹਾ, ਸੰਗਤਾਂ ਕਰ ਰਹੀਆਂ ਨੇ। ਨਾਮਧਾਰੀ ਸਮਾਜ ਦੀ ਦੇਣ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਪਹਿਲਾ ਸੰਘਰਸ਼ ਨਾਮਧਾਰੀਆਂ ਨੇ ਵਿੱਢਿਆ ਸੀ। ਸਮਾਜਿਕ ਬਾਈਕਾਟ ਕੀਤਾ ਸੀ ਗੋਰੇ ਦਾ ਤੇ ਉਸ ਵੇਲੇ ਦੀ ਸਰਕਾਰ ਦਾ। ਇਹ ਬਹੁਤ ਵੱਡਾ ਯੋਗਦਾਨ ਹੈ। ਨਾਮਧਾਰੀ ਸਮਾਜ ਜਿੰਨੀ ਰਹਿਤ ਮਰਯਾਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹਨਾਂ ਨੇ ਸਾਂਭ ਕੇ ਰੱਖੀ ਹੈ, ਸ਼ਾਇਦ ਹੀ ਕਿਸੇ ਹੋਰ ਸੰਸਥਾ ਦੇ ਵਿੱਚ ਹੋਵੇ। ਇੱਕ ਬਹੁਤ ਵੱਡੀ ਗੱਲ ਹੈ ਕਿ ਨਾਮਧਾਰੀ ਸਮਾਜ ਅੱਜ ਵੀ ਸਵਾ ਰੁਪਈਏ ਨਾਲ ਵਿਆਹ ਕਰਦੇ ਨੇ, ਨਾ ਕੋਈ ਦੇਣ, ਨਾ ਕੋਈ ਲੈਣ, ਨਾ ਕੋਈ ਗੱਲ, ਨਾ ਕੋਈ ਬਾਤ, ਤੇ ਸਤਿਗੁਰ ਦੀ ਸ਼ਾਂਤੀ ਦਾ ਉਪਦੇਸ਼ ਦਿੰਦੇ ਨੇ। ਮੈਂ ਸਮੁੱਚੀ ਸੰਗਤ ਨੂੰ, ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਭੈਣੀ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਕਰਨੇ ਚਾਹੀਦੇ ਨੇ, ਤਾਂ ਕਿ ਮਨਾਂ ਦੇ ਵਿੱਚੋਂ ਕਈਆਂ ਦੇ ਮਨ 'ਚ ਤੋਖਲਾ ਵੀ ਪਤਾ ਨਹੀਂ ਇਹ ਕੌਣ ਨੇ। ਇਹ ਗੁਰੂ ਨਾਨਕ ਦੇ ਨਾਮ ਲੇਵਾ ਨੇ, ਗੁਰੂ ਗੋਬਿੰਦ ਸਿੰਘ ਦੀ ਰਹਿਤ ਮਰਯਾਦਾ ਰੱਖਣ ਵਾਲੇ ਨੇ ਤੇ ਸ਼ਾਂਤੀ ਚਾਹੁਣ ਵਾਲੇ ਨੇ। ਇਹਨਾਂ ਨੂੰ ਮੈਂ ਆਪਣੇ ਵੱਲੋਂ ਨਾਮਧਾਰੀ ਸਮਾਜ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ ਹਾਂ ਕਿ ਸਮਾਜ ਲਈ, ਸਮੁੱਚੀ ਵਿਸ਼ਵ ਦੀ ਸ਼ਾਂਤੀ ਲਈ ਇਹ ਜਿਹੜੇ ਜਪ ਪ੍ਰਯੋਗ ਇਹਨਾਂ ਨੇ ਆਰੰਭੇ ਨੇ, ਇਹ ਕਾਬਲੇ ਤਾਰੀਫ ਨੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸਤਿ ਸ੍ਰੀ ਅਕਾਲ।
ਬਹੁਤ।
Audio Jungle. Audio Jungle.